ਦੇ ਲਈ ਹੈਗੀ ਅੰਦਰ ਮੁਰਗੀ ਕਿੱਥੇ ਆ ਜਾ ਰਹੀ ਹੈ 11 ਵੇ ਤੇ ਆ ਕੇ ਤੇ ਖੜੀ ਉਹ ਅੰਦਰ ਭਈਆ ਗੱਲ ਪੈਸੇ ਦੀ ਵੀ ਗੱਲ ਨਹੀਂ ਚਲੋ ਇਹ ਵਾਲੇ ਤੇ ਬੂੜੋ ਤੁਹਾਨੂੰ ਪਤਾ ਹੀ ਬੇਕਾਰ ਹੀ ਹੁੰਦੇ ਆ ਪਰ ਜਿਹੜੇ ਅੰਦਰ ਆ ਗਏ ਉਹ ਕਾਫੀ ਜਿਆਦਾ ਪੁਰਾਣੇ ਹੈਗੇ ਆ ਇਹਦੇ ਨਾਲ 300 ਰੁਪਏ ਦੱਸਿਆ ਜੀ ਅੰਦਰ ਯਾਰ ਫੁੱਟ ਵੇਡ ਦਾ ਤੇ ਇਹਦਾ ਕੱਪੜਿਆਂ ਦਾ ਤੇ ਅੰਦਰ ਜਾ ਕੇ 1100 ਹੋ ਗਿਆ ਜੀ टीसीला 19929292 दा प्रोटोच नी गातर जाओ तो लूट पड़ गया और 100000 ਦੇ ਟੱਕਰ ਸੁਵਾਨੀ ਨਹੀਂ ਕੀਤਾ ਤੇ ਲਾਇਆ ਦੇਖੋ ਵੀ ਪੜੋ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਬਾਅਦ ਵਿੱਚ ਅੰਦਰ ਜਾ ਕੇ ਕੋਈ ਗੱਲਬਾਤ ਨਹੀਂ ਆਇਆ ਮੈਂ ਪੂਰਾ ਹੀ ਮੈਂ ਉਹ ਮੈਂ ਕਿਹਾ ਯਾਰ ਯਾਰ ਤੈਨੂੰ ਦਾਪ ਦਾ ਬੋਟ ਲੈਣਾ ਹੈ ਕਿਸ ਨੂੰ ਆ ਕੇ ਨਾ ਪਰ ਇੱਕ ਮੈਂ 10 ਵਜੇ ਤੇ ਆ ਕੇ ਖੋਲਦੇ ਹਾਂ ਮੈਂ ਕਹਿਆ 10:15 ਮੂਵ ਮੂਵ ਜਾ ਕੇ ਚੁੱਕ ਕੇ ਲਾਵਾਂਗਾ ਮੈਂ ਮੈਨੂੰ ਦੋ ਤਿੰਨ ਸਾਲ ਦਾ ਕੋਟਰ ਨਿਕਲ ਜਣਾ ਲੋਕ ਨਾ ਆਇਆ ਇਹਨਾਂ ਨੇ ਪੂਰਾ ਹੀ ਜੋ ਮੈਂ ਤੋਂ ਮੈਂ ਕਹਿਆ ਯਾਰ ਜਦ ਤੱਕ ਦਾਪੰਦਾ ਬੋਟ ਲੈਣਾ ਸੀ ਮੈਂ ਕਿਸ ਨੂੰ ਕਹ ਕੇ ਨਾ ਪਰ ਇੱਕ ਦੀ ਬੋਟ ਮੇਰੇ ਮਤਲਬ ਤਾਂ ਨਿਕਲਿਆ 1200 2500 ਵੀ 1100 ਰੁਪਏ ਵੀ ਮੈਂ ਕਹਿੰਦਾ 1100 ਕੁਛ ਦੀ ਪਰ ਕੁਆਲਿਟੀ ਦੇ ਹੋਵੇ ਕੋਈ ਕੁਆਲਿਟੀ ਨਹੀਂ ਉਥੇ ਮੈਂ ਹਲੇ ਕੱਲ ਹੀ ਲੈ ਕੇ ਆਏ ਨੇ ਮੈਂ ਹਲੇ ਕੱਲ ਹੀ ਲੈ ਕੇ ਆਏ ਨੇ ਰਟੇ ਤੋਂ ਤੇ 220 80 ਰੁਪਏ ਦੇ ਜੀ ਤੇ ਉਹਦੀ ਚੀਜ਼ ਹੈਗੀ ਹੈ ਤੇ ਉਹਨਾਂ ਨੇ ਜਿਹੜਾ ਉੱਥੇ 2300 ਦਾ ਕਿਹਾ ਉਹ ਚੋਕ ਤੇ 299 ਪਾ ਜੀ ਮੈਂ ਕਹਿੰਦਾ 1120 ਰੁਪਏ ਦੇ ਐ ਵੀ 10 ਵਜੇ ਤੇ ਆ ਕੇ ਖਲੋਤੇ ਹੋਏ ਮੈਂ ਕਹਾਂ 15 ਫੂਟ ਜਾ ਕੇ ਚੋਕ ਕੇ ਲਾਵਾਂਗਾ ਮੈਂ ਮੈਨੂੰ ਦੋ ਤਿੰਨ ਸਾਲ ਦਾ ਕੋਟਾ ਵੀ ਲੈਣਾ ਕਰਸ਼ੋ ਮਿੰਟ ਦਾਈ ਨੂੰ ਆਮਾ ਜਿਹੜੇ ਨਾਲ ਸੀ ਜੀ ਤੇ ਇਹ ਦਸ ਤੜਕਣਾ ਭਾਈ ਮੇਰਾ ਨਾਮ ਅਮਿਤ ਕੁਮਾਰ ਹੈ ਆਪਾਂ 10 ਵਜੇ ਤੋਂ ਆਏ ਸਾਰੇ ਯਾਰ ਦੋਸਤ ਮਿਲ ਗਏ ਠੀਕ ਹੈ ਜੀ ਇੱਥੇ ਵੇਟ ਲੱਗਾ ਹੈ 299 ਤੁਸੀਂ ਇੱਕ ਆਈਟਮ ਅੰਦਰ ਜਾ ਕੇ ਲੱਭ ਲੋ ਇਹ ਇੱਕ ਆਈਟਮ 299 ਦਾ ਹੋਏ ਕੱਲ ਨੂੰ ਆਇਆ ਹੀ ਕੋਈ ਨਹੀਂ ਗਿਆ ਰੈਂਜ ਕਰ ਆਇਆ ਭਈ ਆਪਾਂ ਜਿੰਨੇ ਦੂਰੋਂ ਆਏ ਆ ਸੋਸ਼ਲ ਮੀਡੀਆ ਤੋਂ ਐਪ ਵੇਖ ਕੇ ਆਏ ਕਿ ਹਾਂ ਭਈ ਇਹਨੇ ਦਾ ਸੇਲ ਲੱਗਾ ਆਪਾਂ ਜਾ ਕੇ ਕੁਝ ਲੈਣੇ ਹੋਤੇ ਤੇ ਹੁਣ ਭਈ ਇੱਥੇ ਇਹਨਾਂ ਨੂੰ ਸਾਰੇ ਆਮ ਸਾਰੇ ਨੂੰ ਬੇਗੋ ਬਣਾਏ ਹੋਏ ਆ ਲੱਗਦਾ ਕੰਪਨੀਆਂ ਸਿਰ ਧੋਖਾਧਰੀ ਕਰਦੀਆਂ ਲੋਕਾਂ ਦੇ ਨਾਲ ਲੋਕਾਂ ਨੂੰ ਸ਼ਦਾਈ ਬਣਾਇਆ ਜਾਂਦਾ ਇੱਥੇ ਖਿਡਾਰਕੇ ਭਈ ਇੱਥੇ ਕੰਪਨੀ ਦਾ ਤੇ ਕੋਈ ਹੈ ਨਹੀਂ ਰੋਲ ਉਹ ਜਿਹੜੇ ਜਿ ਕੰਪਨੀ ਦਾ ਕੀ ਹੈ ਕੰਪਨੀ ਨੇ ਐ ਥੋਨੇ ਐਡਵਰਟਾਈਜ਼ਮੈਂਟ ਕੀਤਾ ਕਿ ਹਾਂ ਜੀ ਆਪਾਂ ਰੈੱਡ ਟੈਪ ਤੋਂ ਹੈ ਆਪਾਂ ਇਹ ਇਨੇ ਜੇ ਲਾਵਾਂਗੇ ਸੀ ਇੱਥੇ ਲੋਕ ਜਿਹੜੇ ਬੂਟ ਉਹਨਾਂ ਦੇ ਹਾਂ ਜੀ ਮੈਂ ਚੁਕਰਾਹੀ ਹੈ ਭਾਈ ਮਤਲਬ ਭਾਈ ਤੁਸੀਂ ਆਪੇ ਜਾ ਕੇ ਵੇਖ ਸਕਦੇ ਹੋ 299 ਦਾ ਬੂਟ ਲਾਇਆ ਇੱਥੇ 299 ਦਾ ਇੱਕ ਚੀਜ਼ ਤੁਸੀਂ ਲਾ ਕੇ ਦਿਖਾ ਦਿਓ ਫੂਟਵੇਅਰ ਲੱਗੇ ਇਹ ਕਿਹੜੀ ਕੰਪਨੀ ਦਾ ਰੈੱਡ ਟੈਪ ਦਾ ਭਾਈ ਆਪਾਂ ਵੀ ਪਾਏ ਬੂਟ ਦੇਖੋ 2000 ਦੇ ਰੈੱਡ ਟੈਪ ਦਾ ਹੀ ਆ ਵੀ ਪਰ ਐ ਥੋਨਾਂ ਕਿ ਭਾਈ 200 ਰੁਪਏ ਤੇ ਤੁਸੀਂ ਲਾ ਕੇ ਤੁਸੀਂ ਇੱਥੇ 1000 1100 ਰੁਪਏ ਦੀ ਲਓਗੇ ਮਿਲੇ ਤੁਸੀਂ ਅੰਦਰ ਕਿਸੇ ਨੂੰ ਪੁੱਛਿਆ ਰੇ ਭਾਈ ਜੀ ਉਹਦੀ ਰੇਟ ਸਾਰੇ ਆਮ ਲਿਖਿਆ 1100 ਪਰ ਪਈ ਉਹ ਚ ਕੁਆਲਿਟੀ ਵੀ ਨਹੀਂ ਆ ਨਾ ਕੁਝ ਜੋ ਲਿਖਿਆ ਮਤਲਬ ਹੀ ਕਰ ਤੋ ਕਰ ਬੰਦੇ ਨੂੰ ਕੁਆਲਿਟੀ ਦਾ ਦਵੇ 1200 ਵੀ ਲਾਏ ਕੁਆਲਿਟੀ ਦਾ ਦਵੇ ਕਿ ਨਾ ਦੋ ਰਾਜਾ ਰਾਜਾ ਜੀ ਕਿੱਥੇ ਆਏ ਹੋ ਆ ਰੈਟੇ ਨੇ ਕਿ ਆਈ ਸੇ ਲੈਣੀ ਆ 3300 ਦੇ ਬੂਟ ਜੀ ਅਸੀਂ ਤੇ ਰੈਟੇ ਦੇ ਨਾਂ ਚੱਲ ਕੇ ਆਇਆ ਤੇ ਆ ਕੇ ਪਤਾ ਲੱਗਾ ਜੀ 12-12 ਬਾਰੇ ਦੋਸਤਾਂ ਨਾਲ ਜੀ ਇਸ ਕੋਲੇ ਕੋਈ ਵੀ ਆਈਟਮ ਨਹੀਂ ਲੱਭੀ ਤੁਹਾਨੂੰ ਤੁਹਾਨੂੰ ਦਾ ਇਹ ਤਾਂ ਕੋਈ ਨਹੀਂ ਲੱਭੀ ਕਹਿੰਦੇ ਵੇ ਕਿ ਚੱਪੜਾ ਦੇਣਗੇ ਕੱਲ 300 ਦੀ ਔਰ ਬੜੀ ਵੱਡੀ ਗੱਲ ਹੈ ਕਿ 300 ਬਾਹਰ ਲਿਖਿਆ ਹੈ ਜਿਹੜੇ ਵੱਡੇ ਪੋਸਟਰ ਲਗਾਏ ਲੋਕਾਂ ਨੂੰ ਮੁਰਕ ਬਣਾਇਆ ਜਾ ਰਿਹਾ ਇਹ ਮੈਂ ਅਲਾਦਾ ਲੋਕਾਂ ਦਾ ਮਜ਼ਾਕ ਕੀਤਾ ਵਾ ਐਵੇਂ ਏਡੀ ਦੂਰੋ ਲੋਕਾਂ ਚੱਕਰ ਹੀ ਲਾਏ ਰਿਹਾ ਇਹ ਰੇਟੇ ਦੱਸਿਆ ਵਾ ਇਹ ਲੋਕਾਂ ਨੂੰ ਮੁਰਕ ਬਣਾਇਆ ਇਹਨਾਂ ਨੇ ਕਿੰਨੇ ਵੇ ਤੇ ਆਏ ਕਿ ਨਹੀਂ ਦੇ ਖੁੱਲਦੇ ਚ ਆਈ ਤੇ ਸਵੇਰੇ ਚੱਕਰ ਲਾਉਣ ਨੇ ਕਦੀ ਕਦੀ ਸਾਢੇ 3 ਖੁੱਲਣਾ ਕਦੀ 12 ਵੇ ਖੁੱਲਣਾ ਹਾਂ ਔਰ ਵੇ ਖੋਣਿਆਂ ਦੀ ਮਜ਼ਾਕ ਕੀਤਾ ਤੁਹਾਡੇ ਨਾਲ ਭਾਈ ਬੋਰਡ ਬਾੜ ਨਹੀਂ ਨਾਮ ਕੀ ਤੁਹਾ ਅਜੀ ਠਰੋੜ ਤੋਂ ਅਜੀ ਬੂਟ 299 ਤੇ 199 ਦੇ ਮਿਲ ਗਏ ਅੰਦਰ 21100 ਦੇ ਜੋਕੇ ਤੇ ਬਾਹਰ ਤੇ ਬੋਰਡ ਲਾਈ ਵੱਡੇ ਵੱਡੇ ਉਹਨਾਂ ਨੂੰ ਪੁੱਛੋ ਤੇ ਜਾ ਕੇ ਹੈ ਉਹਨਾਂ ਨੂੰ ਪੁੱਛੋ ਜਾ ਕੇ ਨਹੀਂ ਸੋਚਿਆ ਇਹੀ 300 ਦੇ ਮਿਲ ਰਹੇ 200 ਨਾਲ ਦੇ ਆਪਾਂ ਸੋਚ ਕੇ ਤੇ ਇਹੀ ਆਏ ਹਾਂ ਠੀਕ ਹੋ ਗਿਆ ਕਿ ਇਹ ਮਿਲ ਜੂਗੇ ਪਰ ਨਹੀਂ 399 ਦੇ 200 ਪਰ ਮਿਲੇ ਨਹੀਂ ਮੁਰਗ ਭਰੇ ਆ ਤਰਸਣਾ ਸਦਾਈ ਬਣਾਉਂਦੇ ਮੇਰਾ ਰੋਹਿਤ ਕਿੱਥੋਂ ਆਏ ਭਾਜੀ ਆ ਵੀ ਜੇ ਨਾ ਭਾਜੀ ਇੱਕ ਕਿਤਰ ਬੰਦ ਜਾਇਆ ਜਿਹੜੀ ਦਾ ਟੇਪ ਬਟਾਲਾ ਰੋਡ ਜੀ ਕਿ ਸੇਲਾਈ ਸੀ ਸੇਲ 299 ਕਹਿੰਦੇ ਸੀ ਹੁਣ 11 1200 ਦੇ 1500 2000 ਰਿਫਰੈਜ ਜਿਹੜੇ ਮਰਜੀ ਆਪਣੀ ਮਰਜੀ ਰੋਡਾ ਟੇਪ ਦੇ ਬਹੁਤ ਵਧੀਆ ਮਿਲਦੇ ਕੋਈ ਸੇਲ ਨਹੀਂ ਗਈ ਇੱਥੇ ਸੇਲ ਜੋ ਲਈ ਉਹ ਅੰਦਰ ਹੈ ਨਹੀਂ ਕੁਛ ਨਹੀਂ ਕਾ ਕੁਛ ਨਹੀਂ ਉਹ 299 ਰੁਪਏ ਲਾਇਆ ਇਹਨਾਂ ਨੇ 299 ਰੁਪਏ ਲਾਇਆ ਦੇਖੋ ਤੁਸੀਂ ਪੜੋ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਬਾਅਦ ਚ ਅੰਦਰ ਜਾ ਕੇ ਕੋਈ ਗੱਲ ਪਤ ਨਹੀਂ ਗਾਦਾ ਭਾਈ ਸੇਲ ਤੇ ਭਰੋਸਾ ਕਰੇਗਾ ਕੋਈ ਨਹੀਂ ਨਹੀਂ ਕੋਈ ਨਹੀਂ ਕੰਪਨੀਆਂ ਦਾ ਨਹੀਂ ਇਹਨਾਂ ਦਾ ਫਰੈਸ਼ ਦੀ ਜਗ੍ਹਾ ਜਦੋਂ ਮਰਜੀ ਜਾਓ ਲੈ ਆਓ ਬਹੁਤ ਵਧੀਆ ਮਿਲ ਜਾਂਦੇ ਆ ਇਹ ਕੰਪਨੀ ਰੈਟ ਦੇ ਨਾਮ ਆ ਯੂਜ਼ ਕਰਕੇ ਲੋਕਾਂ ਨੂੰ ਮੁਰਗਰਾ ਹੈ ਹਾਂਜੀ ਹਾਂਜੀ ਟਾਈਮ ਵੇਸਟ ਹੋਇਆ ਹਾਂਜੀ ਹਾਂਜੀ ਕਿੰਨਾ ਟਾਈਮ ਵੇਸਟ ਹੋਇਆ ਟਾਈਮ ਬਹੁਤ ਵੇਸਟ ਹੋਇਆ 2 ਘੰਟੇ ਹੋ ਗਏ ਲੋਟੇ ਨੂੰ ਪਰ ਜਿਹੜੀਆਂ ਐਡਾਂ ਚੱਲਦੀਆਂ ਸੀ ਜੋ ਇਹਨਾਂ ਨੇ ਪਾਇਆ ਸੀ ਸੋਫਾ ਮੀਡੀਆ ਦੇ ਉਹ ਤੋਂ ਅਲੱਗ ਚੀਜ਼ਾਂ ਨੇ ਹਾਂਜੀ ਜੋ ਇਹਨਾਂ ਨੇ ਵੀਡੀਓ ਦੇ ਵਿੱਚ ਪਾਇਆ ਸੀ ਹਾਂਜੀ ਹਾਂਜੀ 99 ਰੁਪਏ ਉਹ ਰੇਟ ਅੰਦਰ ਮਿਲ ਨਹੀਂ ਰਿਹਾ ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ ਬਿਲਕੁਲ ਨਹੀਂ ਮਿਲਦਾ ਕੱਟ ਕੋਈ ਸ਼ੋਦੀ ਨਹੀਂ ਆਇਆ ਜੋਤੀ ਕਿਥੋਂ ਆਇਓ ਪਟਾਲਾ ਰੋਡ ਠੀਕ ਹੈ ਜੋਂਦੇ ਜੇ 200 ਤੋਂ 300 ਰੁਪਏ ਸੇਲ ਲਈ ਆ ਕੋਈ ਸੇਲ ਨਹੀਂ ਹੈਗੀ ਅੰਦਰ 11 ਰੁਪਏ ਤੋਂ ਘੱਟ ਕੋਈ ਮੁਰਗੀ ਆਏ ਲੋਕਾਂ ਨੂੰ ਮੁਰਗੀ ਬਣਾਇਆ ਜਾ ਰਿਹਾ ਹੈ 11:00 ਵਜੇ ਆ ਕੇ ਇੱਥੇ ਖੜੀ ਹੈਗੀ ਆ ਹਾਂ ਕੋਈ ਜੋ ਦੱਸਿਆ ਵਾ ਉਹ ਹੈਗਾ ਨਹੀਂ ਬਿਲਕੁਲ ਨਹੀਂ ਕਿਸ ਪਰਿਵਾਰ ਨਾਲ ਆਏ ਸੀ ਹਾਂਜੀ ਫੈਮਲੀ ਨਾਲ ਆਏ ਆ। ਬੰਦੇ ਲੱਗਦਾ ਜਿਸ ਤਰ੍ਹਾਂ ਲੋਕਾਂ ਦੇ ਨਾਲ ਫਿਰ ਆ ਗਿਆ 11 ਵਜੇ ਆ ਕੇ ਅਸੀਂ ਖੜੀ ਹੋ ਗਏ ਆ। ਕਿੰਨੀ ਚਿਰ ਹੋ ਗਈ ਕਿੰਨੇ ਘਟੇ? 1 ਘੰਟਾ ਹੋ ਗਿਆ ਆ ਵਾ। ਇਸ ਵਿੱਚ ਕਿਹੜਾ ਸ਼ੋਰੂਮ ਹੈ ਕਿਦਾ ਵੈਰੀਟ ਹੈ? ਰੇਟ ਤਾਂ ਆਇਆ। ਜੋ ਰੇਟ ਲਿਖਿਆ ਹੋ ਰੇਟ ਦਿਖਾਈ ਨਹੀਂ ਦਿੱਤੀ ਅੰਦਰ। ਚਲੋ। ਇਹਨੂੰ ਗੱਲ ਕਰੋ ਜਾ। ਸਾਇਨ ਮੈਂ ਅਦਰ ਨਾਲ ਤੋਂ ਬੈਂਕ ਤੋਂ ਬੁਲਾਇਆ। ਅੱਛਾ 300 ਤੋਂ ਦੀ ਇਹਨਾਂ ਲਾਈ ਸੀਲ 300 ਵਾਲਾ ਬੂਟਾ ਗੰਦ 200 ਵਾਲਾ। ਇਹ ਕਿੰਨੇ ਕਿੰਨੇ ਸੀਲ ਲੱਗੀ ਹੁੰਦੇ? 1100 दो सौ तीन सौ आपका नजीर अहमदा था, या, या, देखा था लेकिन अंदर और कोई है दूसरी लोग को मुर्ख बनाया गया बिल्कुल अच्छा बाहर निकले की यहाँ तो एक सौ नए से शुरू हुआ एक सौ नए दो सौ नए ऐसी कितना अंदर तो ज्यादा है ग्यारह सौ बारह सौ तक ਇਹ ਟਿਕ ਨਹੀਂ ਹੈ ਭਈਆ ਮੇਰਾ ਨਾਮ ਗੁਰਜਿੰਦਰ ਹੈ ਮੈਂ ਭਈਆ ਲੋਕਲ ਇੱਥੇ ਆਇਆ ਕਿੱਥੇ ਫੋਨ ਕੀਤਾ ਰੈਟੇ ਦੇ ਲੋਨ ਉਹਨੂੰ ਬਾਹਰ ਨੂੰ ਗਿਆ ਰੈਟੇ ਦੇ ਬਾਹਰ ਪੁੱਛਿਆ ਜੀ ਇਹ ਉੱਪਰ ਰੈਟੇ ਵੀ ਲਿਖਿਆ ਹੈ ਨਹੀਂ ਸੀਐਲ ਸੀਐਲ ਕਿੰਨੇ ਦੀ ਲਈ ਹੈ 6299 ਦੀ 299 ਦੀ ਲਈ ਹੈ ਅਲਰੇਡੀ ਨਹੀਂ ਦੇਖੋ 99 ਹਾਂ ਜੀ ਤੇ ਅੰਦਰ ਉਹ ਅੰਦਰ ਭਈਆ ਗੱਲ ਪੈਸੇ ਦੀ ਵੀ ਗੱਲ ਨਹੀਂ ਚਲੋ ਇਹ ਵਾਲੇ ਤੇ ਬੂੜਾ ਤੁਹਾਨੂੰ ਪਤਾ ਹੀ ਬੇਕਾਰ ਹੀ ਹੁੰਨੇ ਆ ਪਰ ਜਿਹੜੇ ਅੰਦਰ ਆਰਟੀਕਲ ਉਹ ਕਾਫੀ ਜਿਆਦਾ ਪੁਰਾਣੇ ਹੈਗੇ ਆ ਜਿੱਦਾਂ ਮੰਨ ਲਓ ਐਕਸਪਾਇਰ ਹੋਣ ਵਾਲੇ ਆਰਟੀਕਲ ਨੇ ਹੁੰਦੇ ਉਹ ਮੰਨ ਲਓ ਇਹਨਾਂ ਨੇ ਸਸਤੇ ਲਾ ਦੇ। ਵੈਸੇ ਕੀ ਰੇਟ ਲਾਇਆ ਅੰਦਰ? 12-1300 ਜੋ ਬਾਹਰ ਲਾਇਆ ਉਹ ਤੋਂ ਅਲੱਗ ਲਾਇਆ ਰੇਟ? ਹਾਂ ਉਹ ਤੋਂ ਅਲੱਗ ਆਇਆ। ਫਿਰ ਕੋਈ ਕੋਈ ਆਈਟਮ ਹੈਗੀ ਅੰਦਰ? ਮੈਨੂੰ ਤਾਂ ਨਹੀਂ ਦੇਖੀ। ਬਿਲਕੁਲ ਜੋਈ ਆਈਟਮ ਨਹੀਂ। ਲੱਗਦਾ ਮੁਰਗ ਮਾਇਗਾ ਲੋਕਾਂ। ਉਹ ਜਿੱਦਾਂ ਮੰਨ ਲਓ ਵੀ ਐਕਸਪਾਇਰ ਮਾਲ ਜਾਂ ਯੂਜ਼ਡ ਮਾਲ ਜਾਂ ਡਿਫੈਕਟਿਡ ਪੀਸ ਪਏ ਉਹ ਹੀ ਰੇਅ ਪਏ। ਉਹ ਵੀ ਵੱਧ ਰੇਟ ਦੇ ਮਿਲ ਪਏ। ਹਾਂ ਕਹਿ ਸਕਦੇ ਆ ਇਹਨੂੰ ਚੰਗਾ ਆਨ ਉਸ ਹਸਤੇ ਮਿਲ ਜਾਂਦੇ ਆ ਹਾਂਜੀ ਮੇਰਾ ਨਾਮ ਗਗਨਦੀਪ ਸਿੰਘ ਆ ਮੈਂ ਇੱਥੇ ਰੈਟੇ ਤੇ ਵੀ ਆ ਮੈਂਗਾ ਤੇ ਜਦੋਂ ਆਪਾਂ ਸਵੇਰੇ ਜਾਂਦੇ 9 ਵਜੇ ਆਪਾਂ ਸਵੇਰੇ ਆਏ ਆ ਠੀਕ ਹੈ ਜੀ ਕਸਟਮਰ ਦੀ ਐਂਟਰੀ ਹੁੰਦੀ ਹੈ 10:30 ਵਜੇ ਦੀ ਕਸਟਮਰ 9 ਵਜੇ ਇੱਥੇ 10 ਤੋਂ 12 ਕਸਟਮਰ ਤੇ ਬਾਹਰ ਖਲੋਤੇ ਹੈਗੇ ਤੇ ਭਾਜੀ ਆਪਾਂ ਨੂੰ ਸ਼ੂਜ਼ ਖੋਲਣ ਦਾ ਟਾਈਮ ਕਿੱਥੇ ਮਿਲਣਾ ਤੁਸੀਂ ਆਪ ਹੀ ਸਿਆਣੇ ਜੀ ਠੀਕ ਹੈ ਜੀ ਤੇ ਆਪਾਂ ਥਾੜੇ ਟਾਈਮ ਹੋਊਗਾ ਤੇ ਫੇਰ ਹੀ ਆਪਾਂ ਸ਼ੂਜ਼ ਖੋਲਾਂਗੇ ਨਾ ਸਟਾਕ ਫੇਰ ਹੀ ਚੰਗੀ ਤਰ੍ਹਾਂ ਲਾ ਪਾਵਾਂਗੇ ਨਾ ਇੱਥੇ ਕਸਟਮਰ ਸ਼ਟਰ ਨੂੰ ਧੱਕੇ ਮਾਰੀ ਜਾਂਦੇ ਆ ਆ ਕੇ ਠੀਕ ਹੈ ਆਪਾਂ ਕਿੰਨੀ ਵਾਰੀ ਮਨਾਂ ਕੀਤਾ ਕਿ ਨਾ ਮਾਰੋ ਨਾ ਮਾਰੋ ਪਹਾੜਦੇ ਨਹੀਂ ਕਸਟਮਰ ਜਨਤਾ ਦੀ ਭਾਜੀ ਆਪਾਂ ਪ੍ਰਕਾਰ ਵੀ ਜੀ ਇਸ ਜੀ ਨੂੰ ਲੈ ਕੇ ਚਾਹੇ ਫੁੱਟਵੈਅਰ ਸੀ ਚਾਹੇ ਦੁੱਪੂ ਨਢੇਵੇਂ ਦਾ ਜੋੜ ਆ ਭਾਜੀ ਵੀ ਆਪਾਂ ਮੰਨਦੇ ਤੁਹਾਡੀ ਗੱਲ ਪਰ ਪਤਾ ਕਿ ਇਹਨਾਂ ਨੂੰ ਲੋਨ ਵਾਸਤੇ ਸਟਾਕ ਲੋਨੋਂ ਸੇ ਟਾਈਮ ਵੀ ਥੋੜਾ ਜ਼ਿਆਦਾ ਵਾ ਹਾਂਜੀ ਕੋਲ ਸੇਲ ਤੋਂ ਪਹਿਲਾਂ ਜਨਤਾ ਪਹੁੰਚ ਗਈ ਬਾਕੀ ਹਾਂਜੀ ਹਾਂਜੀ ਬਿਲਕੁਲ ਭਾਜੀ ਜਨਤਾ ਦੇ ਵੈਲਕਮ ਹੈਗਾ ਆ ਠੀਕ ਹੈ ਸਟਾਕ ਮਿਲੇਗਾ ਉਹਨਾਂ ਨੂੰ ਸਭ ਕੁਝ ਮਿਲੇਗਾ ਪਰ ਇਹ ਪੇਸ਼ੈਂਸ ਥੋੜੇ ਸਾਨੂੰ ਵੀ ਚਾਹੀਦਾ ਥੋੜੇ ਜਨਤਾ ਨੂੰ ਵੀ ਚਾਹੀਦੇ ਆ ਠੀਕ ਹੈ ਨਾ ਕਰਾਊਡ ਬਹੁਤ ਹੋ ਗਿਆ ਸਾ ਆਪਣਾ ਕਰਾਊਡ ਅਨਐਕਸਪੈਕਟਿਡ ਜਿੰਨੂੰ ਕਿਹਾ ਅੰਦਰ ਉਹ ਚੀਜ਼ ਹੋ ਗਈ ਤੁਸੀਂ ਦੇਖ ਸਕਦੇ ਆਪਣਾ ਜਨਤਾ ਆਪਣਾ ਅਪੀਲ ਲਈ 2000 ਸਕੇਲਡ ਦਾ ਸਟੋਰ ਆ ਅੰਦਰ 200 ਕਸਮਰ ਆ ਗਿਆ ਹੁਣ ਰਾਜ ਪਏਗਾ ਕੋਈ ਸਾਰੇ ਨਹੀਂ ਖੁਸ਼ ਹੋ ਸਕਦੇ ਠੀਕ ਹੈ ਨਾ ਵਿੱਚ ਇੱਕ ਦੋ ਬੰਦੇ ਨਾਰਾਜ਼ ਹੋ ਹੀ ਜਾਂਦੇ ਨੇ ਕੋਈ ਸਾਡੇ ਕੋਲ ਰਹਿ ਜਾਂਦਾ ਆ ਪਰ ਇਹ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਉਹਵੇਂ ਮੋੜ ਲਦੇ ਆਂ ਆਰੇ ਨੂੰ ਸਰਵਿਸ ਵੀ ਵਧੀਆ ਮਿਲਦੀ ਵੀ ਹੈ ਸਾਰਾ ਕੁਝ ਮਿਲੇਗਾ ਸਟਾਕ ਫੋਲਦੇ ਪਏ ਆ ਜਿਵੇਂ ਜਿਵੇਂ ਖੁੱਲੀ ਜਾ ਰਿਹਾ ਸੇਲ ਹੋਈ ਜਾ ਰਿਹਾ ਹੈ ਵਿੱਚੋਂ ਦੋ ਆਰਟੀਕਲ ਨਿਕਲੇ ਤਿੰਨ ਆਰਟੀਕਲ ਜੋ ਵੀ ਨਿਕਲੇਗਾ ਉਸੇ ਸੇਲ ਕਰਾਂਗੇ ਠੀਕ ਹੈ ਨਾ ਸਟਾਰਟਿੰਗ ਹੈਗੀ ਆ 299 ਤੋਂ ਉਸ ਤੋਂ ਵੱਧ ਵੀ ਹੈ ਗਿਆ ਲਾਸਟ ਹੈਗਾ ਸਾਡੇ ਕੋਲ 11 1200 ਠੀਕ ਹੈ ਜੀ ਓਕੇ ਜੀ ਕਮਨ ਕੁਮਾਰ ਕਮਨ ਜੀ ਸੇਲ ਕਿੱਥੇ ਲਾਈ ਰੱਖੇ ਕਿਹੜੀ ਥਾਂ 'ਤੇ ਸੇਲ ਲੱਗੀ ਬਟਾਲਾ ਰੋਡ ਹੰਡੀ ਸਰ ਅਨਜੋਇੰਗ ਐਚਡੀ ਐਫਸੀ ਬੈਂਕ ਬ੍ਰੈਂਡ ਦੱਸੋ ਰੈਟੇਪ ਨੇ ਦਿਸੇ ਫਰੂਆ ਇਸੇ ਸਟਾਰਟਿੰਗ ਜਿਹੜੀ ਹੈਗੀ ਹੈ ਪੈਰਲ 199 ਤੋਂ ਹੈ ਫੁੱਟਵੇਅਰ ਜਿਹੜਾ ਹੈਗਾ 399 ਤੋਂ ਹੈ ਹਾਂਜੀ ਪਰ ਜਨਤਾ ਨਰਾਜ਼ ਹੋ ਕੇ ਜਾ ਰਹੀ ਹੈ ਤੁਸੀਂ ਜਨਤਾ ਨੂੰ ਜੋ ਪਰ ਸੇਲ ਦੇ ਵਿੱਚ ਲਿਖਿਆ ਸੀ ਉਹ ਅੰਦਰੋਂ ਚੀਜ਼ਾਂ ਨਹੀਂ ਮਿਲ ਰਹੀ ਨਹੀਂ ਸਰ ਬਿਲਕੁਲ ਇਹ ਚੀਜ਼ ਕਿੰਨੀ ਗਈ ਹੈ ਜਨਤਾ ਜਿਹੜੀ ਤੁਸੀਂ ਸਰ ਦੇਖ ਕੇ ਆਏ ਹੋ 199 ਦੇ ਵਿੱਚ ਬੱਚਿਆਂ ਦੀ ਜਾਗਿੰਗ ਸਟਾਰਟ ਹੈਗੀ ਹੈ ਉਹ ਦਿਖਾਈ ਵੀ ਹੈਗੀ ਹੈ ਠੀਕ ਹੈ ਤੁਸੀਂ ਦੇਖੀ ਹੈ ਵੀਡੀਓ ਵੀ ਤੁਸੀਂ ਬਣਾਈ ਹੈ ਉਸ ਤੋਂ ਬਾਅਦ ਸਲੀਪਰਸ ਹੈ ਸਿੱਕੇ ਫੁੱਟਵੇਅਰ ਸ਼ੂਜ਼ ਨਹੀਂ ਕਿਸੇ ਨੇ ਕਿਹਾ ਕਿ ਸ਼ੂਜ਼ ਫੁੱਟਵੇਅਰ ਫੁੱਟਵੇਅਰ ਦੀ ਸਟਾਰਟਿੰਗ ਜਿਹੜੀ ਆ ਸਲੀਪਰਸ ਤੋਂ ਸਟਾਰਟ ਹੋਣੀ ਨਹੀਂ ਚप्पल ਵਗੈਰਾ ਤੋਂ ਜਿਸ ਤਰ੍ਹਾਂ ਉਹ ਹੈਗੀ 2.99 ਤੋਂ ਕੁਝ ਸਿਲੇਕਟਡ ਪੀਸ ਹੈ ਜਿਹੜੇ ਸੇਲ ਹੋ ਗਿਆ ਕੁਝ ਸਟੋਰ ਤੁਹਾਡੇ ਕੋਲ ਖੁੱਲਣ ਵਾਲਾ ਹੈਗਾ ਹਜੇ ਹੋਰ ਪਿਆ ਹੋਇਆ ਹੈ ਰਾਸ਼ ਇਹਨਾਂ ਜ਼ਿਆਦਾ ਹੋ ਗਿਆ ਨਾ ਪੂਰਾ ਸਟੋਰ ਗਰਾਊਂਡ ਬਹੁਤ ਜ਼ਿਆਦਾ ਹੋ ਗਿਆ ਕਿ ਉਹਨੂੰ ਤੁਸੀਂ ਆਪੇ ਦੇਖ ਸਕਦੇ ਹੋ 2-300 ਬੰਦਾ ਉਹਦੇ ਅੰਦਰ ਹੈ ਸਟੋਰ ਦੇ ਅਸੀਂ ਤੋਂ ਬਿਲਕੁਲ ਸਰ ਬਿਲਕੁਲ ਬਿਲਕੁਲ ਨੰਬਰ ਮਿਲੇ ਤੇ ਨਾ ਜੋ ਫੁੱਟਵੈਰ ਨਹੀਂ ਸਰ ਫੁੱਟਵੈਰ ਹੈ 4 ਲੱਖ ਰੁਪਏ ਦੀ ਸੀ ਰਿਕੀਤੀ ਅੱਜ ਜਨਤਾ ਨੂੰ ਮਿਲਿਆ ਤਾਂ ਹੀ ਲੈ ਕੇ ਗਿਆ ਪਰ ਅੱਜ ਵੀ ਜਨਤਾ ਨੇ ਬੁਲਾਇਆ ਅੱਜ ਵੀ ਦੇਖਦੇ ਜਨਤਾ ਲੈ ਕੇ ਵਿਚਾਰੀ ਕੱਲ ਜਨਤਾ ਖੁਸ਼ ਸੀ ਅੱਜ ਨਰਾਜ਼ ਕਿਉਂ ਹੈ ਜਨਤਾ ਇਸ ਕਰਕੇ ਸਰ ਉਹਨਾਂ ਨੂੰ ਇਹ ਚੀਜ਼ ਹੋਈ ਕਿਉਂਕਿ ਫੁੱਟਵੈਰ ਜਿਹੜਾ ਕਹ ਰਹੇ 300 ਉਹ ਸ਼ੂਜ਼ ਸਮਝ ਕੇ ਬੈਠੇ ਹੋਏ ਅਸੀਂ ਸ਼ੂਜ਼ ਨਹੀਂ ਲਿਖਿਆ ਇਸ ਕਰਕੇ ਫੁੱਟਵੈਰ ਦੇ ਵਿੱਚ ਜਿਹੜਾ ਸਟਾਰਟ ਹੋ ਜਾਂਦਾ ਚੱਪਲ ਤੋਂ ਸਟਾਰਟ ਹੋ ਜਾਂਦੀ ਹੈ ਸਲਾਈਡਰ ਹੋ ਗਏ ਉਹ ਤਾਂ ਸਟਾਰਟ ਹੋ ਜਾਂਦੀ ਹੈ ਇਹ ਚੀਜ਼ ਹੈਗੀ ਆ ਉਹ ਸਮਝ ਕੇ ਬੈਠ ਗਿਆ 300 ਰੁਪਏ ਦਾ ਸ਼ੂਜ਼ ਹੈ ਤੁਹਾਨੂੰ ਸ਼ਾਇਦ ਇਹ ਉਹਨਾਂ ਨੇ ਦੱਸਿਆ ਕਿ 300 ਰੁਪਏ ਦਾ ਸ਼ੂਜ਼ ਪਰ ਤੁਸੀਂ ਦੇਖ ਸਕਦੇ ਹੋ ਪੋਸਟਰ ਦੇ ਉੱਪਰ ਬੋਰਡ ਦੇ ਉੱਪਰ ਜਿੱਦਾਂ ਲੱਗਿਆ ਆ ਸਟਾਰਟਿੰਗ ਪੈਰਲ 199 ਹੈ ਫੁੱਟਵੇਅ ਜਿਹੜਾ ਹੈਗਾ ਸਟਾਰਟਿੰਗ 299 ਉਹ ਤੇ ਸ਼ੂਜ਼ ਨਹੀਂ ਮੈਂਸ਼ਨ ਨਾ ਉੱਤੇ ਕੋਈ ਪ੍ਰੋਡਕਟ ਮੈਂਸ਼ਨ ਹੈਗਾ ਆ ਸਾਡੀ ਅਸੀਂ ਸਮਝ ਗਿਆ ਪਰ ਜਨਤਾ ਦੇ ਇਹ ਵੀ ਸਵਾਲ ਹੈ ਜਨਤਾ ਦੇ ਸਵਾਲ ਨੇ ਹਾਂ ਜੀ ਹਾਂ ਜੀ ਨਾ ਅੰਦਰ ਫੁੱਟਵੇਅ ਹੀ ਮਿਲੇ ਨੇ ਨਾ ਸਲੀਪਰ ਮਿਲੇ ਨੇ ਉਹ ਆਂਦੇ ਇਹਨਾਂ ਨੇ ਆਪਣੇ ਡੱਬਿਆਂ ਵਾਲੇ ਹੀ ਰੱਖ ਲਈ ਜਾਂ ਸਾਨੂੰ ਵੇਚਣ ਲਈ ਲਾਇਏ ਨੇ ਨਹੀਂ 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 ਸਰ ਸਿਲੈਕਟਡ ਆਏ ਸੀ ਜਿਹੜੇ ਵਿੱਚ ਸਿਲੈਕਟਡ ਕਲੀਅਰੈਂਸ ਸਟਾਕ ਹੈ ਸਰ ਕਲੀਅਰੈਂਸ ਦੇ ਵਿੱਚ 10 ਪੀਸ ਵੀ ਆ ਸਕਦੇ 20 ਵੀ ਆ ਸਕਦੇ ਹੈ ਨਾ ਉਹਦੇ ਅਕੋਰਡਿੰਗ ਸਟਾਕ ਜਿਹੜਾ ਲੱਗਦਾ ਪਰ ਇਹ ਸਟਾਰਟਿੰਗ ਉਹੀ ਲਿਖਣੀ ਜਿਸ ਨਾਲ ਦੇ ਕੋ ਸਟਾਰਟ ਹੋਏਗਾ ਜਿਹੜਾ ਉਹ ਲਿਖਿਆ ਸੀ ਕੁਝ ਜਿਹੜਾ ਸਟਾਕ ਹੈ ਫੁੱਟਵੇਅਰ ਦਾ ਸਿਲੈਕਟਡ ਆਇਆ ਕੁਝ ਨਿਕਲ ਗਿਆ ਉਹਦੇ ਵਿੱਚ ਸਲੀਪਰ ਦੇ ਵਿੱਚ 299 ਦੇ ਵਿੱਚ ਕੁਝ ਇਹਦੇ ਬਾਕਸ ਦੇ ਵਿੱਚ ਹੈਗਾ ਉਹ ਨਿਕਲੇਗਾ ਉਹ ਵੀ ਡਿਸਪਲੇ ਹੋਏਗਾ ਕਸਟਮਰ ਸਟਾਰਟਿੰਗ ਤੋਂ ਸਟਾਰਟਿੰਗ ਤੋਂ ਬਹੁਤ ਆ ਜਾਂਦਾ ਵਾ ਸਵੇਰੇ ਹੀ ਆ ਜਾਂਦਾ ਵਾ ਰਣਵੀਰ ਕੁਮਾਰ ਗ੍ਰੀਟਿੰਗ ਆਇਆ ਬੱਲੋ ਤੇ ਬੱਲੇ ਦੇ ਮੁੰਡੇ ਕਿੱਥੇ ਪਹੁੰਚੇ ਯਾਰ ਬਟਾਰਾ ਰੋਡ ਜਿਹੜੀ ਯਕੀਨ ਅਸੀਂ ਇੱਥੇ ਸੇਲ ਆਏ 199 299 ਦਾ ਪਰ ਉਹ ਚੀਜ਼ ਨਹੀਂ ਹੈ ਅੰਦਰ ਜਾਓ ਤਾਂ ਲੂਟ ਮਾਰ ਗਿਆ 120000 ਦੇ ਘੱਟ ਕੋਈ ਸੁਭਾਨ ਨਹੀਂ ਗਿਆ ਇੱਥੇ ਕੁਝ ਵੀ ਲੈਣਾ ਹੈ ਜਿਹੜੇ ਕਿਹੜੀ ਕੰਪਨੀ ਦਾ ਜੋ ਵੇਟੇਪ ਦਾ ਰਟੇਪ ਜੀ ਅੰਦਰ ਉਸ ਪੋਸਟਮਾਨ ਮਿਲਿਆ ਉਹ ਜ਼ਮਾਨੀ ਗਿਆ ਜੀ ਮੇਰੀ ਫਰਾਡ ਹੋ ਗਿਆ ਬਹੁਤ ਫਰਾਡ ਹੋਣਾ ਦਿੱਤੇ ਬੋਰਡ ਲਾਇਏ ਨੇ ਹਾਂਜੀ ਹਾਂਜੀ ਜਿੰਨੇ ਨੇ ਬੋਰਡ ਲਾਇਆ 199 299 ਉੱਥੇ ਜਾਓ ਤੇ 1200 1100 ਇਦਾਂ ਦਾ ਇਦਾਂ ਦਾ ਹੈਗਾ ਤੁਹਾਡਾ ਟਾਈਮ ਵੇਸਟ ਹੋਇਆ ਟਾਈਮ ਵੇਚੋ ਗਿਆ 3:30 ਵਜੇ ਟਾਈਮ ਚਾਹੀ ਤੋ ਆਈ 10 ਵਜੇ ਆ ਗਏ تھے ਤੇ 12 ਵਜੇ ਓਪਨ ਹੋਣਾ ਚਾਹੀਦਾ ਬੰਦ ਹੋਣੀ ਚਾਹੀਦੀ ਸਾਲੀ ਐਡ ਦੇ ਕੇ ਫੋਕੂ ਬਣਾਉ ਰਹੇ ਜੈਂਟਾ ਨੂੰ ਜੀ ਕਹਿੰਦੇ ਆ ਜੋ ਦੋਨੇੜੀ ਨੀ ਵਾਲੇ ਚੀਜ਼ ਕਹੇਗੇ 1800 ਦੀ 900 ਤੋਂ 1400 ਤੋਂ 1200 ਵੀ ਲਾ ਰਿਹਾ ਤੇ ਬਿਲਕੁਲ ਜਰੇਮ ਧੋਖਾ ਉੱਤੇ ਲਾਇਆ ਟੈਗ ਲਾਇਆ ਇਹੋ ਜਿਹਾ ਨੱਤ ਪਾਉਣੀ ਚਾਹੀਦੀ ਹੈ ਕਿਹੜੀ ਬ੍ਰਾਂਡ ਦੀ ਇਹ ਕੋਈ ਬ੍ਰਾਂਡ ਨਹੀਂ ਲਾ ਕੇ ਤੇ ਗਏ ਜਣੇ ਇਹਨਾਂ ਨਾਲ ਕਿ ਛਾੜੇ ਉਦਰੀ ਘਰ ਵਧੀਆ ਮਾਲ ਮਿਲ ਜਾਂਦਾ ਕੀ ਰੇਟ ਕੀ ਲਾਇਆ ਇਹਨਾਂ ਨੇ ਬਾਜੀ ਰੇਟ ਦੋ ਦੋ 99 ਲਾ ਕੇ 1755 ਲੈਣ ਦੇ ਕੁਝ ਲੈਣ ਦੇ ਰੇਟ ਬਹੁਤ ਜ਼ਿਆਦਾ ਮਤਲਬ ਜੋ ਸੇਲ ਦਸੀ ਉਹ ਨਹੀਂ ਹੈਗਾ ਉਹ ਬਿਲਕੁਲ ਮਾਲ ਵੀ ਨਹੀਂ ਹੈਗਾ ਜੀ